ਮਨਵਾਲ ਵਿਖੇ ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕਟ ਟੂਰਨਾਮੈਂਟ ਦੇ ਆਯੋਜਨ ਨੂੰ ਲੈ ਕੇ ਪ੍ਰਬੰਧਕਾਂ ਵੱਲੋਂ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੇ ਅਮਿਤ ਸਿੰਘ ਮੰਟੂ ਨੇ ਸ਼ਿਰਕਤ ਪਾਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਭਾਨੂ ਪ੍ਰਤਾਪ ਸਿੰਘ ਨੇ ਦੱਸਿਆ ਕਿ ਇਹ ਟੂਰਨਾਮੈਂਟ ਪਿਛਲੇ ਬਾਰਾਂ ਸਾਲਾਂ ਤੋਂ ਕਰਵਾਇਆ ਜਾ ਰਿਹਾ ਸੀ, ਪਰ ਚਾਰ ਸਾਲ ਦਾ ਵਕਫਾ ਇਸ ਕਰਕੇ ਪਿਆ ਕਿਉਂਕਿ ਕਰੋਨਾ ਕਾਲ ਦੇ ਚਲਦਿਆਂ ਇਸ ਟੂਰਨਾਮੈਂਟ ਨੂੰ ਮਜਬੂਰੀ ਵਸ਼ ਰੋਕਣਾ ਪਿਆ ਸੀ। ਉਹਨਾਂ ਨੇ ਕਿਹਾ, ਹੁਣ ਦੁਬਾਰਾ ਤੋਂ ਇਸ ਟੂਰਨਾਮੈਂਟ ਦੀ ਸ਼ੁਰੂਆਤ ਕੱਲ ਤੋਂ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਚਾਲੀ ਪਲੱਸ ਖਿਡਾਰੀ ਕੱਲ ਜਿਹੜੇ ਮੈਦਾਨ ਵਿੱਚ ਉਤਰਨਗੇ ਤੇ ਅਠਾਰਾਂ ਜਨਵਰੀ ਤੋਂ ਇਸ ਟੂਰਨਾਮੈਂਟ ਦਾ ਆਗਾਜ਼ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਇਸ ਟੂਰਨਾਮੈਂਟ ਵਿੱਚ ਜਿਹੜੀ ਵੀ ਟੀਮ ਜੇਤੂ ਰਹੇਗੀ, ਉਸ ਨੂੰ ਢਾਈ ਲੱਖ ਰੁਪਇਆ ਨਗਦ ਪੁਰਸਕਾਰ ਦੇ ਤੌਰ ਤੇ ਮਿਲੇਗਾ, ਜਦ ਕਿ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ ਇੱਕ ਲੱਖ ਇਕੱਤੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਗਰਾਊਂਡ ਬਹੁਤ ਹੀ ਖੇਡਣ ਦੇ ਕਾਬਿਲ ਹੈ ਤੇ ਇਸ ਟੂਰਨਾਮੈਂਟ ਵਿੱਚ ਦਰਸ਼ਕਾਂ ਨੂੰ ਆਈਪੀਐਲ, ਰਣਜੀ ਟਰਾਫੀ ਤੇ ਹੋਰ ਵੀ ਕਈ ਇੰਟਰਨੈਸ਼ਨਲ ਖਿਡਾਰੀ ਜਿਹੜੇ ਆ ਉਹ ਵੇਖਣ ਨੂੰ ਮਿਲਣਗੇ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਕਰਵਾਏ ਗਏ ਇਸ ਟੂਰਨਾਮੈਂਟ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਖਿਡਾਰੀ ਨੇ ਜਿਹੜੇ ਕਿ ਅੱਜ ਦੁਨੀਆ ਵਿੱਚ ਆਪਣੀ ਪਹਿਚਾਣ ਬਣਾ ਕੇ ਖੇਡ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹ ਇੱਕ ਨਸ਼ਿਆਂ ਤੋਂ ਦੂਰ ਰਹਿਣ ਦਾ ਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦਾ ਜਿਹੜਾ ਕਿ ਉਹਨਾਂ ਵੱਲੋਂ ਕੀਤੀ ਗਈ ਕੋਸ਼ਿਸ਼ ਹੈ, ਉਸ ਦਾ ਹੀ ਇਹ ਨਤੀਜਾ ਹੈ ਕਿ ਅੱਜ ਇਹ ਟੂਰਨਾਮੈਂਟ ਬੜੀ ਹੀ ਸਫਲਤਾ ਦੇ ਨਾਲ ਹਰ ਸਾਲ ਹੀ ਖੇਡਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਖਿਡਾਰੀਆਂ ਦੇ ਰਹਿਣ ਖਾਣ ਦਾ ਪੂਰਾ ਪ੍ਰਬੰਧ ਜਿਹੜਾ ਪ੍ਰਬੰਧਕਾਂ ਵੱਲੋਂ ਕੀਤਾ ਗਿਆ ਹੈ ਤੇ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੋਵੇਗੀ। ਇਸ ਮੌਕੇ ਤੇ ਅਭਿਮਨਿਊ ਕੋਹਾਲ, ਕੈਸ਼ੀਅਰ ਰਾਜੀਵ ਵਡੈਰਾ ਤੇ ਹੋਰ ਮੈਂਬਰ ਵੀ ਮੌਜੂਦ ਸਨ।
ਬਨਵਾਲ ਦੇ ਵਿੱਚ ਜਿਹੜਾ ਚੌਧਰੀ ਭੀਮ ਸਿੰਘ ਮੈਮੋਰੀਅਲ ਟੂਰਨਾਮੈਂਟ, ਇਹਦੀ ਸ਼ੁਰੂਆਤ ਜਿਹੜੀ ਹੋਣ ਜਾ ਰਹੀ ਹੈ, ਉਹਦੇ ਸਬੰਧ ਵਿੱਚ ਅੱਜ ਗਰਾਊਂਡ ਦੇ ਵਿੱਚ ਜਿਹੜੇ ਆਪਣੇ ਟੂਰਨਾਮੈਂਟ ਕਲੱਬ ਕਮੇਟੀ ਦੇ ਜਿੰਨੇ ਵੀ ਸਦੱਸਿਆ ਹੈ, ਉਹ ਇੱਥੇ ਬੈਠੇ ਆ। ਉਹਨਾਂ ਨੇ ਆਪਸ ਦੇ ਵਿੱਚ ਵਿਚਾਰ ਵਿਮਰਸ਼ ਕੀਤਾ ਔਰ ਚਾਰ ਸਾਲ ਪਹਿਲੇ ਜਿਹੜਾ ਟੂਰਨਾਮੈਂਟ ਨਹੀਂ ਹੋਇਆ ਕਿਉਂਕਿ ਕੋਵਿਡ ਦੇ ਕਾਰਨ ਚਾਰ ਸਾਲ ਡਿਲੇ ਪਿਆ ਔਰ ਕੱਲ ਤੋਂ ਇਹਦੀ ਸ਼ੁਰੂਆਤ ਹੋ ਰਹੀ ਹੈ। ਇਹਦੇ ਵਿੱਚ ਜਿਹੜੇ ਦੋ ਇਵੈਂਟ ਹੋਣ ਜਾ ਰਹੇ ਆ, ਇੱਕ ਅਬਵ ਫੋਰਟੀਜ਼, ਉਹ ਕੱਲ ਤੋਂ ਉਹਦੀ ਸ਼ੁਰੂਆਤ ਹੋ ਰਹੀ ਹੈ। ਉਸ ਤੋਂ ਬਾਅਦ ਜਿਹੜੇ ਓਪਨ ਅਠਾਰਾਂ ਤਰੀਕ ਤੋਂ ਬਾਅਦ ਸ਼ੁਰੂ ਸ਼ੁਰੂਆਤ ਉਹਦੀ ਹੋਣੀ ਹੈ। ਸੋ ਇਹਦੇ ਵਿੱਚ ਕਾਫੀ ਅੱਛੇ ਜਿਹੜੇ ਇਨਾਮ ਵੀ ਅ, ਦਿੱਤੇ ਜਾਣੇ ਆ। ਸੋ ਪੂਰੇ ਹੀ ਪੰਜਾਬ ਦੇ ਵਿੱਚੋਂ, ਪੂਰੇ ਹਿਮਾਚਲ, ਹਰਿਆਣਾ, ਅ, ਆਪਣੇ ਜੇ ਦੇ ਵਿੱਚੋਂ ਜਿਹੜੇ ਟੀਮਾਂ ਉਹ ਪਾਰਟਿਸਿਪੇਟ ਇੱਥੇ ਕਰ ਰਹੀਆਂ। ਸੋ ਮੈਂ ਜਿੰਨੀਆਂ ਵੀ ਟੀਮਾਂ, ਜਿੰਨੇ ਵੀ ਪਲੇਅਰ ਇੱਥੇ ਖੇਡਣ ਆ ਆ ਰਹੇ ਆ, ਮੈਂ ਉਹਨਾਂ ਨੂੰ ਇੱਥੇ ਜੀ ਆਇਆਂ ਕਹਿੰਦਾ। ਔਰ ਸਭ ਤੋਂ ਖੁਸ਼ੀ ਦੀ ਗੱਲ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਟੂਰਨਾਮੈਂਟ ਹੁੰਦੇ ਆ, ਜਿਹਦੇ ਵਿੱਚ ਸਾਡੇ ਨੌਜਵਾਨਾਂ ਦੇ ਵਿੱਚ ਜਿਹੜਾ ਅੱਜ ਕੱਲ੍ਹ ਦੇਖੋ ਪੰਜਾਬ ਦੇ ਜਿਹੜੇ ਬੱਚੇ ਆ, ਉਹ ਨਸ਼ੇ ਦੇ ਵੱਲ ਥੋੜਾ ਜ਼ਿਆਦਾ ਜਾ ਰਹੇ ਆ। ਸੋ ਇਸ ਤਰ੍ਹਾਂ ਦੇ ਅਗਰ ਟੂਰਨਾਮੈਂਟ ਹੁੰਦੇ ਰਹਿਣਗੇ ਤਾਂ ਸਾਡੇ ਜਿਹੜੇ ਬੱਚਿਆਂ ਦਾ, ਨੌਜਵਾਨਾਂ ਦਾ ਜਿਹੜਾ ਧਿਆਨ ਹੈ, ਉਹ ਖੇਡਾਂ ਦੇ ਪ੍ਰਤੀ ਜਾਏਗਾ, ਜਿਹਦੇ ਉਹ ਨਸ਼ੇ ਤੋਂ ਥੋੜੇ ਦੂਰ ਰਹਿਣਗੇ। ਸੋ ਮੈਂ ਇੱਕ ਵਾਰ ਫਿਰ ਤੋਂ ਆਪਣੇ ਇਸ ਟੂਰਨਾਮੈਂਟ ਜਿਹੜੀ ਕਲੱਬ ਕਮੇਟੀ ਦੇ ਜਿੰਨੇ ਵੀ ਸਦੱਸਿਆਗਣ ਹੈ, ਜਿੰਨੇ ਵੀ ਇਸ ਟੂਰਨਾਮੈਂਟ ਨੂੰ ਸਪੋਰਟ ਕਰ ਰਹੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ਼ਾ ਕਰਦਾ ਵੀ ਸਾਰੇ ਪਿੰਡ ਵਾਸੀ, ਸਾਰੇ ਸ਼ਹਿਰ ਵਾਸੀ ਇਸ ਟੂਰਨਾਮੈਂਟ ਦੇ ਪ੍ਰਤੀ ਜਿਹੜਾ ਆਪਣੇ ਜਿੰਨਾ ਵੀ ਵੱਧ ਤੋਂ ਵੱਧ ਅ, ਆਪਣਾ ਸਹਿਯੋਗ ਦੇਣਗੇ। ਸੋ ਆਉਣ ਵਾਲੇ ਜਿੰਨੇ ਵੀ ਇੱਥੇ ਪਲੇਅਰ ਹੈ, ਉਹਨਾਂ ਨੂੰ ਇੱਥੇ ਜੀ ਆਇਆਂ। ਸੋ ਮੈਂ ਇੱਕ ਵਾਰ ਫਿਰ ਤੋਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਇਹ ਟੂਰਨਾਮੈਂਟ ਜਿਹੜਾ ਪੰਦਰਾਂ ਸਾਲ ਪਹਿਲੇ ਕਰਾਇਆ ਗਿਆ ਸੀ ਤੇ ਕੋਵਿਡ ਦੌਰਾਨ ਇਹ ਚਾਰ ਪੰਜ ਸਾਲ ਟੂਰਨਾਮੈਂਟ ਬੰਦ ਰਿਹਾ, ਪਰ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਦੁਬਾਰਾ ਸ਼ੁਰੂ ਕੀ- ਕੀਤਾ ਜਾ ਰਿਹਾ ਹੈ। ਤੇ ਇਹਦੇ ਵਿੱਚ ਆਪਣਾ ਜਿਹੜੀ ਓਪਨ ਟੂਰਨਾਮੈਂਟ ਜਿਹੜਾ ਢਾਈ ਲੱਖ ਵਿਨਰ ਹੈ, ਇੱਕ ਲੱਖ ਇਕੱਤੀ ਹਜ਼ਾਰ ਰਨਰ ਅਪ ਹੈ, ਇੱਕੀ ਹਜ਼ਾਰ ਆਪਣਾ ਮੈਨ ਸੀਰੀਜ਼ ਹੈ ਤੇ ਨਾਲੇ ਇਕਵੰਜਾ ਸੌ ਰੁਪਏ ਮੈਨ ਦਾ ਮੈਚ ਹੈ। ਜਿਹੜਾ ਓਪਨ ਟੂਰਨਾਮੈਂਟ ਹੈ, ਉਹਦੇ ਵਿੱਚ ਰਣਜੀ ਪਲੇਅਰ, ਆਈਪੀਐਲ ਪਲੇਅਰ ਸਾਰੇ ਖੇਲਣ ਆਉਂਦੇ ਆ। ਸਾਡੇ ਕੋਲ ਦਿੱਲੀ ਟੀਮਾਂ ਐਂਟਰ ਹੋ ਚੁੱਕੀਆਂ, ਵੀ ਅੱਠ ਟੀਮਾਂ ਦਿੱਲੀ ਟੀਮਾਂ ਐਂਟਰ ਹੋ ਚੁੱਕੀਆਂ। ਉਸ ਤੋਂ ਇਲਾਵਾ ਜਿਹੜਾ ਅਬਵ ਚਾਲੀ ਟੂਰਨਾਮੈਂਟ ਹੈ, ਜਿਹੜਾ ਟੂਰਨਾਮੈਂਟ ਆਈ ਕਲੱਬ ਨੇ ਪਹਿਲੀ ਵਾਰ ਕਰਵਾ ਰਿਹਾ ਹੈ, ਉਹ ਟੂਰਨਾਮੈਂਟ ਵਿੱਚ ਪੱਚੀ ਹਜ਼ਾਰ ਰੁਪਇਆ ਆਪਣਾ ਅਬਵ ਚਾਲੀ ਟੂਰਨਾਮੈਂਟ ਹੈ, ਪੱਚੀ ਹਜ਼ਾਰ ਰੁਪਇਆ ਵਿਨਰ ਹੈ, man of series, man of the match ਜਿਹੜਾ ਪੰਦਰਾਂ ਹਜ਼ਾਰ ਰੁਪਇਆ ਹੈ, ਤਾਂ ਕਿ ਜਿੰਨੇ ਵੀ ਨਸ਼ੇ ਦੇ ਮੁੰਡੇ, ਨੌਜਵਾਨ ਮੁੰਡੇ ਪੰਜਾਬ ਦੇ ਲੱਗੇ ਪਏ ਆ, ਉਹ ਨਸ਼ਾ ਆਪਣੇ ਛੱਡ ਕੇ ਖੇਡਾਂ ਵੱਲ ਜਾਣ। ਸਾਡਾ ਇਹੀ ਸਹਿਯੋਗ ਹੈ ਔਰ ਆਹੀ ਇਸੀ ਇਸੀ ਸਹਿਯੋਗ ਚੱਕਰ 'ਚ ਆਹੀ ਆਪਣੇ ਮਨਵਾਲ ਵਿੱਚ ਇਹ ਟੂਰਨਾਮੈਂਟ ਦੁਬਾਰਾ ਸ਼ੁਰੂ ਕਰਨ ਜਾ ਰਹੇ ਹਾਂ।
ਕਿਸ ਨਾਮ ਤੋਂ ਟੂਰਨਾਮੈਂਟ ਹੋ ਰਿਹਾ?
ਇਹ ਟੂਰਨਾਮੈਂਟ ਆਪਣੇ ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕਟ ਟੂਰਨਾਮੈਂਟ ਹੈ, ਬਾਰ੍ਹਵਾਂ ਟੂਰਨਾਮੈਂਟ ਹੈ ਜਿਹੜਾ ਅਸੀਂ ਦੁਬਾਰਾ ਸ਼ੁਰੂ ਕਰਤੇ ਕਰ- ਕਰਦੇ ਪਏ ਹਾਂ।
ਕੱਲ ਤੋਂ ਜਿੱਦਾਂ ਤੁਹਾਨੂੰ ਪਤਾ ਹੈ ਕਿ ਸਾਡਾ ਚੌਧਰੀ ਭੀਮ ਸਿੰਘ ਕ੍ਰਿਕਟ ਮੈਮੋਰੀਅਲ ਟੂਰਨਾਮੈਂਟ ਸ਼ੁਰੂ ਹੋਣ ਜਾ ਰਿਹਾ। ਚਾਲੀ ਪਲੱਸ ਦੇ ਪਹਿਲਾਂ ਮੈਚਿਸ ਹੋਣਗੇ, ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਓਪਨ ਟੂਰਨਾਮੈਂਟ ਸ਼ੁਰੂ ਹੋਏਗਾ, ਜਿਸ ਦੇ ਵਿੱਚ ਨਾਰਥ ਇੰਡੀਆ ਦੇ ਕਾਫੀ ਪਲੇਅਰਸ ਆ ਰਹੇ ਆ, ਆਈਪੀਐਲ ਪਲੇਅਰਸ ਵੀ ਆ ਰਹੇ ਆ, ਉਮੀਦ ਕਰਦੇ ਹਾਂ ਕੁਝ ਇੰਟਰਨੈਸ਼ਨਲ ਪਲੇਅਰਸ ਵੀ ਆਉਣਗੇ। ਤੇ ਇਸ ਵਿੱਚ ਅਸੀਂ ਪਲੇਅਰਾਂ ਦਾ ਪੂਰਾ ਖਿਆਲ ਰੱਖਿਆ ਗਿਆ ਕਿ ਜਿੱਦਾਂ ਦੂਰੋਂ ਦੂਰੋਂ ਟੀਮਾਂ ਆ ਰਹੀਆਂ, ਪ੍ਰੋਪਰ ਸਟੇ ਹੋਏਗਾ, ਡਿਨਰ ਵੀ ਉਹਨਾਂ ਨੂੰ ਮਿਲੇਗਾ, ਬ੍ਰੇਕਫਾਸਟ ਵੀ ਮਿਲੇਗਾ। ਤੇ ਇਸ ਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਮੇਰੇ ਹਿਸਾਬ ਨਾਲ ਤੁਸੀਂ ਵੀ ਦੇਖ ਰਹੇ ਹੋ ਸਾਰੇ ਮੀਡੀਆ ਦੇ ਸਾਡੇ ਭਰਾ ਕਿ ਇਸ ਵਰਗੀ ਗਰਾਊਂਡ ਮੈਨੂੰ ਨਹੀਂ ਲੱਗਦਾ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਕਿਤੇ ਵੀ ਹੈਗੀ ਆ। ਬਾਕੀ ਸਾਡੇ ਬਜ਼ੁਰਗਾਂ ਦਾ, ਜਿਹੜੇ ਸਵੇਰੇ ਇੱਥੇ ਸੈਰ ਕਰਦੇ ਆ, ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ ਇਸ ਗਰਾਊਂਡ ਦੇ ਵਿੱਚ। ਤੁਸੀਂ ਦੇਖੋ ਜਿਹੜੇ ਫੁੱਲ ਲੱਗੇ ਹੋਏ ਆ, ਉਹਨਾਂ ਨੇ ਕਾਫੀ ਪੇੜ ਲਗਾਏ ਆ, ਕਿਉਂਕਿ ਪੇੜ ਸਾਡੇ ਵੈਸੇ ਵੀ ਜਿੱਦਾਂ ਦਾ ਵਾਤਾਵਰਨ ਚੱਲ ਰਿਹਾ, ਪੇੜ ਬਹੁਤ ਜ਼ਰੂਰੀ ਆ। ਉਹਨਾਂ ਨੇ ਵੀ ਗਰਾਊਂਡ ਨੂੰ ਪੂਰਾ ਮੇਨਟੇਨ ਕੀਤਾ ਹੋਇਆ। ਤੇ ਬਾਕੀ ਜਿਹੜੇ ਸਾਡੇ ਵਿਕਟ ਹੈਗੀ ਹੈ ਸਾਡੀ, ਇਸ ਨਾਲ ਦੀ ਵਿਕਟ ਪੂਰੇ ਆਪਣਾ ਡਿਸਟ੍ਰਿਕਟ ਪਠਾਨਕੋਟ 'ਚ ਨਹੀਂ ਹੋਏਗੀ। ਤੇ ਸੋ ਜਿਹੜੇ ਵੀ ਪਲੇਅਰਸ ਖੇਡਣਗੇ, ਪੂਰਾ ਇੰਜੋਏ ਕਰਨਗੇ। ਤੇ ਉਮੀਦ ਹੈ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਬਾਰਾਂ ਸਾਲ ਇਹ ਟੂਰਨਾਮੈਂਟ ਬਹੁਤ ਹੀ ਸਕਸੈਸਫੁਲ ਚਲਾਇਆ, ਤੇ ਹੁਣ ਆਉਣ ਵਾਲੇ ਜਿੰਨੇ ਸਾਲ ਵੀ ਚੱਲੇਗਾ ਤਾਂ ਸਕਸੈਸਫੁਲ ਹੀ ਚੱਲੇਗਾ। ਇਸ ਦੇ ਨਾਲ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਪਲੇਅਰਾਂ ਨੂੰ ਵੀ। ਤੇ ਖਾਸ ਕਰਕੇ ਅੱਜ ਸਾਡੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਮੰਟੂ ਜੀ ਆਏ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਕਿਉਂਕਿ ਮੌਜੂਦਾ ਸਰਕਾਰ ਦੇ ਪ੍ਰਧਾਨ ਹੈ ਤੇ ਟਾਈਮ ਘੱਟ ਹੁੰਦਾ ਉਹਨਾਂ ਕੋਲ। ਉਹਨਾਂ ਦਾ ਟਾਈਮ ਦੇਣ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਆਪਣੀ ਤਰਫ ਤੋਂ, ਆਪਣੀ ਕਲੱਬ ਦੀ ਤਰਫ ਤੋਂ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.